ਇਹ ਦਰਿਆ ਦੇ ਵਿੱਚ ਢਹਿਣ ਡਈ ਆ। ਜ਼ਮੀਨ ਤੇ ਸਾਡੀ ਅੱਗੇ ਹੀ ਪਹਿਲੋਂ ਢਹਿ ਚੁੱਕੀ ਆ ਤੇ ਹੁਣ ਸਾਡੇ ਪਿੰਡ ਨੂੰ ਖਤਰਾ। ਪਰ ਲੱਗਣ ਜਾਂ ਨੋਜਾਂ ਲੱਗਣ ਤੇ ਪਿੰਡ ਦਾ ਬਚਾਅ ਹੋ ਸਕੇ। ਤੇ ਦਰਿਆ ਤੇ ਰਾਤ ਦਿਨ ਹੀ ਢਹਿ ਰਿਹਾ ਤੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਜੀ। ਤੇ ਪ੍ਰਸ਼ਾਸਨ ਆਉਂਦਾ, ਵੇਖ ਕੇ ਚਲੇ ਜਾਂਦਾ, ਪਰ ਸਾਡੀ ਸੁਣਦਾ ਕੋਈ ਨਹੀਂਗਾ।
ਇਹ ਜਿਹੜੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਵਾ। ਇੱਕ ਕਿੱਲਾ ਸਿਰਫ ਸਾਡੇ ਪਿੰਡ ਦਾ ਰਹਿ ਗਿਆ ਵਾ ਫਾਸਲਾ, ਤੇ ਇਹ ਦਰਿਆ ਨੇ ਮਾਰ ਕਰਕੇ ਪਿੰਡ ਵੀ ਸਾਡਾ ਸਾਰਾ ਢਹਿ ਜਾਣਾ ਵਾ।
ਸਾਡਾ ਮਸਲਾ ਇਹ ਹੈ ਜੀ, ਪਿੰਡ ਧੂੰਦੇ ਦੇ ਬਿਆਸ ਦਰਿਆ ਦੇ ਉੱਤੇ ਖੜ੍ਹੇ ਹਾਂ ਅਸੀਂ ਜੀ। ਸਾਡੀ ਨੰਬਰੀ ਜ਼ਮੀਨ ਆ, ਇਹ ਦਰਿਆ ਦੇ ਵਿੱਚ ਢਹਿਣ ਡਈ ਆ। ਜ਼ਮੀਨ ਤੇ ਸਾਡੀ ਅੱਗੇ ਹੀ ਪਹਿਲੋਂ ਢਹਿ ਚੁੱਕੀ ਆ ਤੇ ਹੁਣ ਸਾਡੇ ਪਿੰਡ ਨੂੰ ਖਤਰਾ। ਉਹਦਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਛੇਤੀ ਤੋਂ ਛੇਤੀ ਸਾਡੀ ਬੇਨਤੀ ਸੁਣੀ ਜਾਵੇ ਤੇ ਇੱਥੇ ਸਪਰ ਲੱਗਣ ਜਾਂ ਨੋਜਾਂ ਲੱਗਣ ਤੇ ਪਿੰਡ ਦਾ ਬਚਾਅ ਹੋ ਸਕੇ। ਤੇ ਦਰਿਆ ਤੇ ਰਾਤ ਦਿਨ ਹੀ ਢਹਿ ਰਿਹਾ ਤੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਜੀ। ਤੇ ਪ੍ਰਸ਼ਾਸਨ ਆਉਂਦਾ, ਵੇਖ ਕੇ ਚਲੇ ਜਾਂਦਾ, ਪਰ ਸਾਡੀ ਸੁਣਦਾ ਕੋਈ ਨਹੀਂਗਾ। ਤੇ ਸਾਡੀ ਬੇਨਤੀ ਆ ਮਾਨ ਸਰਕਾਰ ਨੂੰ ਵੀ, ਪਿੰਡ ਧੂੰਦੇ ਨੂੰ ਨੋਜਾਂ ਲਾ ਕੇ ਜਾਂ ਸਪਰ ਲਾ ਕੇ ਤੇ ਬਚਾਇਆ ਜਾਵੇ ਤੇ ਪਿੰਡ ਵਾਸੀਆਂ ਨੂੰ ਰਾਹਤ ਦਵਾਈ ਜਾਵੇ।
ਇਸ ਵੇਲੇ ਜਿਹੜੀ ਦਰਿਆ ਦੀ ਸਥਿਤੀ ਕੀ ਬਣੀ ਹੋਈ ਆ, ਜਿਹੜੀ ਇਹ ਹਰ ਸਾਲ ਮਾਰ ਵੱਜਦੀ ਹੈ?
ਹਰ ਸਾਲ, ਹਰ ਸਾਲ ਮਾਰ ਵੱਜਦੀ ਆ ਦਰਿਆ ਦੀ ਜੀ।
ਹੁਣ ਇਸ ਵੇਲੇ ਕੀ ਸਥਿਤੀ ਹੈ?
ਇਸ ਟਾਈਮ ਤੇ ਸਥਿਤੀ ਇਹ ਆ, ਜਿਹੜਾ ਪਿੰਡ ਦਾ ਰਾਹ ਚੱਲ ਰਿਹਾ ਉਹ ਤੋਂ ਸਿਰਫ ਇੱਕ ਕਿੱਲਾ ਦੂਰ ਵਾ ਰਾਹ ਤੋਂ।
10-10 ਕਰਮਾਂ ਰੋਜ਼ ਢਹਿਣ ਡਈ ਆ ਜੀ। ਰੋਜ਼ ਦੀ 10 ਕਰਮਾਂ ਥੱਲੇ ਜਾਣ ਡਈ ਆ ਜ਼ਮੀਨ। ਹਾਂਜੀ, ਹਾਂ, ਇਹ ਤਾਂ।
ਐਰਕੀ ਕਮ ਸੇ ਕਮ ਜਿਹੜਾ ਰਾਹ ਚੱਲ ਰਿਹਾ, 50 ਕਿੱਲੇ ਜ਼ਮੀਨ ਐਰਕੀ ਤਾਜ਼ੀ ਵਿੱਚ ਢਹਿ ਕੇ ਵਿੱਚ ਡਿੱਗ ਪਈ ਆ।
ਕੀ ਮੰਗ ਕੀ ਹੁਣ ਤੁਹਾਡੀ?
ਸਾਡੀ ਮੰਗ ਇਹ ਆ ਜੀ, ਇੱਥੇ ਜਾਂ ਤੇ ਨੋਜਾਂ ਲੱਗਣ, ਸਪਰ ਲੱਗਣ ਤੇ ਸਾਡਾ ਬਚਾਅ ਹੋ ਸਕੇ ਤੇ ਪਿੰਡ ਵਾਸੀਆਂ ਨੂੰ ਸਾਡੀ ਰਾਹਤ ਦਵਾਈ ਜਾਵੇ।
ਮੈਂ ਇਹ ਜਿਹੜਾ ਬਿਆਸ ਦਰਿਆ ਵਗ ਰਿਹਾ ਜੀ, ਇਹ ਸਾਡੀਆਂ ਮਾਲਕੀਆਂ ਦੇ ਵਿੱਚ ਵਗ ਰਿਹਾ। ਹੁਣ ਇਹ ਮੌਕੇ 'ਤੇ ਅਸੀਂ ਖੜ੍ਹੇ ਹਾਂ। ਇਹ ਜਿਹੜੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਵਾ। ਇੱਕ ਕਿੱਲਾ ਸਿਰਫ ਸਾਡੇ ਪਿੰਡ ਦਾ ਰਹਿ ਗਿਆ ਵਾ ਫਾਸਲਾ, ਤੇ ਇਹ ਦਰਿਆ ਨੇ ਮਾਰ ਕਰਕੇ ਪਿੰਡ ਵੀ ਸਾਡਾ ਸਾਰਾ ਢਹਿ ਜਾਣਾ ਵਾ। ਹੁਣ ਸਾਡੀਆਂ ਜੱਦੀਆਂ ਮਾਲਕੀਆਂ ਜਿਹੜੀਆਂ ਉਹ ਢਹਿਣ ਡੀਆਂ, ਮੌਕੇ 'ਤੇ ਅਸੀਂ ਖੜ੍ਹੇ ਹਾਂ। ਪ੍ਰਸ਼ਾਸਨ ਨੂੰ ਅਸੀਂ ਕਹਿਣ ਦੇ ਹਾਂ ਵੀ ਸਾਡੀ ਜਲਦੀ ਤੋਂ ਜਲਦੀ ਇਹ ਐਕਸ਼ਨ ਲੈਣ, ਨਹੀਂ ਤੇ ਸਾਡੇ ਪਿੰਡ ਨੇ ਵੀ ਢਹਿ ਜਾਣਾ। ਸਾਡੀ ਜ਼ਮੀਨਾਂ ਵੀ ਸੈਂਕੜੇ ਏਕੜ ਜਿਹੜੀ ਆ ਇਸ ਵੇਲੇ ਦਰਿਆ ਦੇ ਵਿੱਚ ਵਗ ਰਹੀ ਆ। ਸਾਨੂੰ ਮੁਆਵਜ਼ਾ ਵੀ ਨਹੀਂ ਅਜੇ ਤਾਈਂ ਮਾਲਕੀਆਂ ਦਾ ਮਿਲਿਆ।